ਨਮਸਕਾਰ, ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨ, ਰਾਮ ਰਾਮ, ਜੈ ਹਿੰਦ, ਜੈ ਭਾਰਤ। ਲਓ ਮੇਰੇ ਪਿਆਰੇ ਦਰਸ਼ਕੋ, ਅਸੀਂ ਅੱਜ ਤੁਹਾਡੀ ਕਚਹਿਰੀ ਵਿੱਚ ਲੈ ਕੇ ਭਗਤ ਨਾਮਦੇਵ ਜੀ ਦੀ ਜੀਵਨ ਕਥਾ ਦਾ ਨੌਵਾਂ ਭਾਗ ਹਾਜ਼ਰ ਹੋਏ ਹਾਂ। ਸੋ ਅੱਠਵੇਂ ਭਾਗ ਵਿੱਚ ਦੱਸਿਆ ਸੀ ਕਿ ਭਗਤ ਨਾਮਦੇਵ ਜੀ ਨੂੰ ਇੱਕ ਫੌਜੀ ਦਸਤਾ ਜਿਹੜਾ ਆ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਹੱਥਕੜੀਆਂ, ਸੰਗਲ, ਬੇੜੀਆਂ ਪਾ ਕੇ ਲੈ ਗਏ ਨੇ। ਹੁਣ ਜਿਹੜੇ ਭਗਤ ਨਾਮਦੇਵ ਜੀ ਨੇ ਜਿਸ ਵੇਲੇ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਪਹੁੰਚੇ ਨੇ, ਉਸ ਵੇਲੇ ਦਾ ਹਾਲ ਬਿਆਨ ਕਰਨ ਲੱਗੇ ਆਂ। ਦੱਸਦੇ ਕਿ ਮੁਸਲਮ ਰਾਜ ਸੀ ਉਸ ਵੇਲੇ, ਬਾਦਸ਼ਾਹ ਨੂੰ ਅਸਲਾਮ ਅਲੈਕੁਮ ਕਹਿਣਾ ਜਾਂ ਦੁਆ ਸਲਾਮ ਕਰਨਾ, ਵੈਸੇ ਵੀ ਅੱਜ ਵੀ ਕਿਸੇ ਅਦਾਲਤ ਕਚਹਿਰੀ 'ਚ ਜਾਈਏ ਤੇ ਸਾਡਾ ਫਰਜ਼ ਬਣਦਾ ਆ ਕਿ ਜੱਜ ਸਾਹਿਬ ਨੂੰ ਜੈ ਹਿੰਦ, ਨਮਸਕਾਰ ਜਾਂ ਜਿੱਦਾਂ ਜਿੱਦਾਂ ਦਾ ਵੀ ਇਹਨਾਂ ਨੂੰ ਸਤਿਕਾਰ ਦੇ ਸਕਨੇ ਆਂ, ਦੇਣਾ ਚਾਹੀਦਾ ਆ। ਪਰ ਕਿਹਨੂੰ? ਸਾਨੂੰ ਦੁਨਿਆਵੀ ਲੋਕਾਂ ਨੂੰ। ਜਿਹੜੇ ਸੰਤ ਹੁੰਦੇ ਨੇ, ਇਹ ਤੇ ਆਪ ਮੌਕੇ ਦੇ ਜੱਜ ਹੁੰਦੇ ਨੇ, ਜੋ ਕਰਨਾ ਚਾਹੁਣ ਕਰ ਸਕਦੇ ਨੇ। ਸੰਤਾਂ ਤੋਂ ਵੱਡਾ ਕੋਈ ਜੱਜ ਨਹੀਂ ਹੁੰਦਾ, ਕਿਉਂਕਿ ਦੱਸਦੇ ਨੇ ਕਿ ਰਾਜ ਕਰਨਾ ਔਖਾ ਨਹੀਂ ਗਾ, ਰਾਜਾ ਚੁਣਨਾ ਔਖਾ ਆ। ਦੱਸਦੇ ਨੇ ਕਿ ਪਹਿਲਾਂ ਪਹਿਲਾਂ ਜੇ ਰਾਜੇ ਕੋਲੋਂ ਪਹਿਲੇ ਜ਼ਮਾਨਿਆਂ 'ਚ ਗਲਤੀ ਹੋ ਗਈ ਤੇ ਉਹਨੂੰ ਸਜ਼ਾ ਜਿਹੜੀ ਸੀ ਸੰਤ ਦਿੰਦੇ ਰਹੇ ਨੇ। ਸੋ ਜਿਸ ਵੇਲੇ ਭਗਤ ਨਾਮਦੇਵ ਜੀ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਪਹੁੰਚੇ ਨੇ, ਭਗਤ ਜੀ ਨੇ ਨਾ ਬਾਦਸ਼ਾਹ ਨੂੰ ਅਸਲਾਮ ਅਲੈਕੁਮ ਕਿਹਾ, ਨਾ ਸੀਸ ਨਿਵਾਇਆ ਆ। ਇਸ ਗੱਲ ਨੂੰ ਵੇਖ ਕੇ ਦਰਬਾਰੀਆਂ ਨੂੰ, ਮੰਤਰੀਆਂ ਨੂੰ ਤੇ ਬਾਦਸ਼ਾਹ ਨੂੰ ਬੜਾ ਕ੍ਰੋਧ ਆਇਆ ਆ। ਸਵਾਲ ਜਵਾਬ ਕੀਤੇ ਨੇ ਕਿ ਨਾਮਦੇਵ, ਤੇਰੇ ਤੇ ਦੋਸ਼ ਲੱਗਾ ਕਿ ਤੂੰ ਹਿੰਦੂ ਪ੍ਰਚਾਰ ਕਰਕੇ ਮੋਮਨਾਂ ਨੂੰ ਕਾਫਰ ਕਰ ਰਿਹਾ ਆ। ਸੋ ਭਗਤ ਜੀ ਕਹਿੰਦੇ ਨੇ ਕਿ ਪ੍ਰਚਾਰ ਨਾ ਹਿੰਦੂ ਹੁੰਦਾ, ਨਾ ਮੁਸਲਮਾਨ ਹੁੰਦਾ ਆ। ਸੰਤ ਜਿਹੜੇ ਨੇ, ਇਹ ਸਿਰਫ ਭਗਵਾਨ ਦੇ ਨਾਂ ਦਾ ਪ੍ਰਚਾਰ ਕਰਦੇ ਨੇ, ਮਤਲਬ ਕਿਸੇ ਮਜ਼ਹਬ ਦੇ ਅਧੀਨ ਰਹਿ ਕੇ ਪ੍ਰਚਾਰ ਨਹੀਂ ਕਰਦੇ। ਸੋ ਜਿਸ ਵੇਲੇ ਇਹ ਗੱਲਾਂ ਬਾਤਾਂ ਹੋਈਆਂ ਨੇ, ਦੱਸਦੇ ਨੇ ਕਿ ਮੁਹੰਮਦ ਬਿਨ ਤੁਗਲਕ ਬਾਦਸ਼ਾਹ ਨੂੰ ਗੁੱਸਾ ਆਇਆ ਆ ਕਿ ਐਸ ਇਨਸਾਨ ਨੂੰ ਸਜ਼ਾ ਦਿੱਤੀ ਜਾਏ। ਦੱਸਦੇ ਨੇ ਕਿ ਸੰਗਲਾਂ ਨਾਲ ਬੰਨ੍ਹ ਕੇ ਹਾਥੀ ਅੱਗੇ ਸੁੱਟ ਦਿੱਤਾ ਆ। ਹਾਥੀ ਵੀ ਭਗਤ ਨਾਮਦੇਵ ਜੀ ਨੂੰ ਮੱਥਾ ਟੇਕ ਕੇ ਪਿੱਛੇ ਨੂੰ ਮੁੜ ਗਿਆ ਆ। ਉਸ ਤੋਂ ਬਾਅਦ ਦੱਸਦੇ ਨੇ ਕਿ ਭਗਤ ਨਾਮਦੇਵ ਜੀ ਨੂੰ ਕਿਹਾ ਆ ਕਿ ਤੂੰ ਕਹਿੰਦਾ ਕਿ ਮੇਰਾ ਵਿਠਲ, ਮੇਰਾ ਠਾਕੁਰ, ਮੇਰਾ ਭਗਵਾਨ, ਮੇਰਾ ਕ੍ਰਿਸ਼ਨ, ਤੈਨੂੰ 8 ਘੜੀਆਂ ਟਾਈਮ ਦਿੱਤਾ ਜਾਂਦਾ ਆ, ਜੇ ਸੱਦਣਾ ਸੱਦ ਲਾ, ਜੇ ਸੱਦ ਸਕਣਾ ਤੇ ਸੱਦ ਲੈ, ਜੇ ਆ ਸਕਦਾ ਤੇ ਉਹ ਆ ਜੇ। ਇਹ ਮੁਹੰਮਦ ਬਿਨ ਤੁਗਲਕ ਬਾਦਸ਼ਾਹ ਦਾ ਦਰਬਾਰ ਆ। ਸ਼ਰਤ ਇਹ ਆ ਕਿ ਤੇਰੇ ਸਾਹਮਣੇ ਇੱਕ ਗਾਈਂ ਮਾਰੀ ਜਾਏਗੀ, ਇੱਕ ਗਊ ਨੂੰ ਮਾਰ ਦਿੱਤਾ ਜਾਏਗਾ। ਜੇ ਉਹ ਜਿਉਂਦੀ ਨਾ ਹੋਈ 8 ਘੜੀਆਂ ਦੇ ਵਿੱਚ, ਤੇ ਨਾਮਦੇਵ ਤੈਨੂੰ ਵੀ ਸਜ਼ਾ ਮੌਤ ਦਿੱਤੀ ਜਾਏਗੀ। ਸੋ ਆਓ ਸਰਵਣ ਕਰਨੇ ਆਂ।
ਮੁਹੰਮਦ ਬਿਨ ਤੁਗਲਕ ਇਹ ਸੁਣ ਲੋ, ਭੁੱਲਿਆ ਅੱਜ ਖੁਦਾਈ। ਮੁਹੰਮਦ ਬਿਨ ਤੁਗਲਕ ਇਹ ਸੁਣ ਲੋ, ਭੁੱਲਿਆ ਅੱਜ ਖੁਦਾਈ। ਮਾਇਆ ਦੇ ਵਿੱਚ ਹੋ ਕੇ ਅੰਨ੍ਹਾ, ਸੰਤਾਂ ਨੂੰ ਜਾਏ ਸਤਾਈ। ਮਾਇਆ ਦੇ ਵਿੱਚ ਹੋ ਕੇ ਅੰਨ੍ਹਾ, ਸੰਤਾਂ ਨੂੰ ਜਾਏ ਸਤਾਈ। ਇਹ ਸੱਜਰੀ ਸੂਈ ਮੰਗਾ ਕੇ ਗਾਈਂ ਦਿੱਤੀ ਉਹਨੇ ਮਾਰ, ਕਿ ਠਾਕੁਰ ਨਾਮੇ ਦਾ, ਹਰਦਾ ਦੁੱਖ ਕਰਤਾਰ, ਕਿ ਠਾਕੁਰ ਨਾਮੇ ਦਾ, ਦੇਂਦਾ ਬੇੜੇ ਤਾਰ, ਕਿ ਮਾਲਕ ਦੁਨੀਆ ਦਾ, ਹਰਦਾ ਦੁੱਖ ਕਰਤਾਰ, ਕਿ ਠਾਕੁਰ ਨਾਮੇ ਦਾ। ਇਹ ਪੈਰਾਂ ਨੂੰ ਜੇ ਸੰਗਲ ਪਾਏ, ਲੋਕੋ ਜੰਦਰੇ ਲਾਏ। ਇਹ ਭਾਰਤ ਦੇਸ਼ ਦੇ ਅੰਦਰ ਹੁੰਦਿਆਂ ਕੀ ਕੀ ਦੁੱਖ ਉਠਾਏ। ਭਾਰਤ ਦੇਸ਼ ਦੇ ਅੰਦਰ ਹੁੰਦਿਆਂ ਕੀ ਕੀ ਦੁੱਖ ਉਠਾਏ। ਸਤ ਘੜੀ ਦਾ ਸਿਮਰਨ ਕਰਦਾ, ਸਤ ਘੜੀ ਦਾ ਸਿਮਰਨ ਕਰਦਾ, ਉਹ ਸੱਦਦਾ ਆਪਣਾ ਯਾਰ, ਕਿ ਮਾਲਕ ਦੁਨੀਆ ਦਾ, ਹਰਦਾ ਦੁੱਖ ਕਰਤਾਰ, ਕਿ ਠਾਕੁਰ ਨਾਮੇ ਦਾ, ਦੇਂਦਾ ਬੇੜੇ ਤਾਰ, ਕਿ ਠਾਕੁਰ ਨਾਮੇ ਦਾ, ਦੇਂਦਾ ਬੇੜੇ ਤਾਰ, ਕਿ ਮਾਲਕ ਦੁਨੀਆ ਦਾ, ਹਰਦਾ ਦੁੱਖ ਕਰਤਾਰ, ਕਿ ਠਾਕੁਰ ਨਾਮੇ ਦਾ। ਇਹ 6.5 ਜਦ ਘੜੀਆਂ ਹੋਈਆਂ, ਠਾਕੁਰ ਕਰਮ ਕਮਾਇਆ। ਇਹ 6.5 ਜਦ ਘੜੀਆਂ ਹੋਈਆਂ, ਠਾਕੁਰ ਕਰਮ ਕਮਾਇਆ। ਇਹ ਗਰੜ ਤੇ ਤੁਰ ਪਏ ਠਾਕਰ, ਕੋਲ ਭਗਤ ਦੇ ਆਇਆ। ਬੈਠ ਗਰੜ ਤੇ ਤੁਰ ਪਏ ਠਾਕਰ, ਕੋਲ ਭਗਤ ਦੇ ਆਇਆ। ਕੀ ਚਾਹੁੰਦੇ ਓ ਨਾਮਦੇਵ ਜੀ, ਕੀ ਚਾਹੁੰਦੇ ਓ ਨਾਮਦੇਵ ਜੀ? ਪੁੱਛਦੇ ਸਿਰਜਣਹਾਰ ਕਿ ਠਾਕਰ ਨਾਮੇ ਦਾ, ਦੇਂਦਾ ਬੇੜੇ ਤਾਰ ਕਿ ਮਾਲਕ ਦੁਨੀਆ ਦਾ, ਹਰਦਾ ਦੁੱਖ ਕਰਤਾਰ ਕਿ ਠਾਕਰ ਨਾਮੇ ਦਾ, ਦੇਂਦਾ ਬੇੜੇ ਤਾਰ ਕਿ ਠਾਕਰ ਨਾਮੇ ਦਾ। ਦੱਸੋ ਭਗਤ ਜੀ ਧਰਤੀ ਨੂੰ ਉਲਟੀ ਪੁਲਟੀ ਕਰ ਵਿਖਾ ਦਾਂ। ਦੱਸੋ ਭਗਤ ਜੀ ਧਰਤੀ ਨੂੰ ਉਲਟੀ ਪੁਲਟੀ ਕਰ ਵਿਖਾ ਦਾਂ। ਇੱਕ ਵਾਰੀ ਕੁਝ ਬੋਲ ਤੂੰ ਮੂੰਹੋਂ, ਤੇਰੇ ਲਾਮੇ ਲਾ ਦਾਂ। ਇੱਕ ਵਾਰੀ ਤੂੰ ਬੋਲ ਹਾਂ ਮੂੰਹੋਂ, ਤੇਰੇ ਲਾਮੇ ਲਾ ਦਾਂ। ਇਹਦੇ ਵਰਗੇ ਕਈ ਬਾਦਸ਼ਾਹ, ਇਹਦੇ ਵਰਗੇ ਕਈ ਬਾਦਸ਼ਾਹ, ਛਿਣ ਵਿੱਚ ਦਿੱਤੇ ਸੁਧਾਰ ਕਿ ਠਾਕਰ ਨਾਮੇ ਦਾ, ਕਰਦਾ ਬੇੜੇ ਪਾਰ ਕਿ ਠਾਕਰ ਨਾਮੇ ਦਾ, ਕਰਦਾ ਬੇੜੇ ਪਾਰ ਕਿ ਮਾਲਕ ਦੁਨੀਆ ਦਾ, ਹਰਦਾ ਦੁੱਖ ਕਰਤਾਰ ਕਿ ਠਾਕਰ ਨਾਮੇ ਦਾ। ਉਹ ਲਿਖਦਾ ਜੇ ਗੁਰਚਰਨ ਲਖਾਰੀ, ਭਗਤ ਮੁਖੋਂ ਫਰਮਾਇਆ, ਇਹ ਜਿਉਂਦੀ ਕਰ ਦੋ ਗਊ ਠਾਕਰ ਜੀ, ਇਹੋ ਹੀ ਤਰਲਾ ਪਾਇਆ। ਲਿਖਦਾ ਜੇ ਗੁਰਚਰਨ ਲਖਾਰੀ, ਮੁਖੋਂ ਜੇ ਫਰਮਾਇਆ, ਇਹ ਜਿਉਂਦੀ ਕਰ ਦੋ ਗਾਈਂ ਵਿਠਲ ਜੀ, ਇਹੋ ਹੀ ਤਰਲਾ ਪਾਇਆ। ਨਿਰਦੋਸ਼ੀ ਦੁਨੀਆ ਦਾ ਦੋਸ਼ ਨਾ, ਨਿਰਦੋਸ਼ੀ ਦੁਨੀਆ ਦਾ ਦੋਸ਼ ਨਾ, ਨਿਰਦੋਸ਼ੀ ਦੁਨੀਆ ਦਾ ਦੋਸ਼ ਨਾ, ਮਚ ਜੂ ਹਾਹਾਕਾਰ ਕਿ ਠਾਕਰ ਨਾਮੇ ਦਾ, ਹਰਦਾ ਦੁੱਖ ਕਰਤਾਰ ਕਿ ਮਾਲਕ ਦੁਨੀਆ ਦਾ, ਕਰਦਾ ਬੇੜੇ ਪਾਰ ਕਿ ਠਾਕਰ ਨਾਮੇ ਦਾ, ਹਰਦਾ ਦੁੱਖ ਕਰਤਾਰ ਕਿ ਮਾਲਕ ਦੁਨੀਆ ਦਾ, ਕਹਿੰਦਾ ਬੇੜੇ ਪਾਰ।
ਨਮਸਕਾਰ ਵੀਰ ਜੀ, ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ, ਰਾਮ ਰਾਮ, ਜੈ ਭਾਰਤ, ਜੈ ਹਿੰਦ। ਲਓ ਵੀਰ ਜੀ, ਅੱਜ ਤੱਕ ਤੁਸੀਂ ਸਾਡੇ ਚੈਨਲ ਦੇ ਉੱਤੇ ਭਗਤ ਸ੍ਰੀ ਨਾਮਦੇਵ ਜੀ ਦੀ ਜੀਵਨ ਕਥਾ ਦੇ ਨੌ ਭਾਗ ਵੇਖ ਚੁੱਕੇ ਹੋ। ਇਹ ਅੱਜ ਆਖਰੀ ਤੇ ਨੌਵਾਂ ਭਾਗ ਹੈ। ਦੱਸਦੇ ਨੇ ਕਿ ਭਗਤ ਨਾਮਦੇਵ ਜੀ ਨੂੰ ਜਦੋਂ ਪਰਖਿਆ ਏ ਮੁਹੰਮਦ ਬਿਨ ਤੁਗਲਕ ਨੇ, ਕੀ ਕੀਤਾ? ਪਹਿਲਾਂ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਨੇ, ਹਾਥੀ ਅੱਗੇ ਸੁੱਟਿਆ ਆ, ਹਾਥੀ ਮੱਥਾ ਟੇਕ ਕੇ ਪਿੱਛੇ ਮੁੜ ਗਿਆ ਆ। ਹੁਣ ਖਿੰਝ ਕੇ ਖੱਪ ਕੇ ਮੁਹੰਮਦ ਬਿਨ ਤੁਗਲਕ ਨੇ ਕੀ ਸ਼ਰਤ ਰੱਖ ਦਿੱਤੀ? ਇੱਕ ਤੂੰ ਕਹਿਣਾ ਕਿ ਮੇਰਾ ਵਿਠਲ ਮੇਰਾ ਠਾਕੁਰ, ਮੈਂ ਤੈਨੂੰ 8 ਘੜੀਆਂ ਦਾ ਟਾਈਮ ਦੇਣਾ ਨਾਮਦੇਵ, ਜੇ ਤੂੰ ਸੱਦਣਾ ਤੇ ਸੱਦ ਲਾ ਆਪਣੇ ਵਿਠਲ ਨੂੰ, ਮੈਂ ਤੇਰੇ ਸਾਹਮਣੇ ਇੱਕ ਗਊ ਦੀ ਹੱਤਿਆ ਕਰ ਦੇਣੀ, ਮਾਰ ਦੇਣਾ ਗਾਈਂ ਨੂੰ। ਜੇ ਤੇਰਾ ਠਾਕੁਰ ਨੂੰ ਜੀਂਦਿਆਂ ਕਰ ਸਕਦਾ ਆ, ਤੈਨੂੰ 8 ਘੜੀਆਂ ਦਾ ਟਾਈਮ ਦਿੱਤਾ ਜਾਏਗਾ। ਹੁਕਮ ਨੂੰ ਸਿਰ ਮੱਥੇ ਮੰਨਦੇ ਹੋਏ ਭਗਤ ਨਾਮਦੇਵ ਜੀ ਫੜ ਕੇ ਇੱਕ ਤਕਾਲਾ ਕੀਰਤਨ ਕਰਨ ਡਹਿ ਪਏ ਨੇ। ਦੱਸਦੇ ਨੇ ਕਿ 6.5 ਘੜੀਆਂ ਤੱਕ ਸਤਸੰਗ, ਕੀਰਤਨ, ਭਜਨ ਕੀਤਾ ਉਸ ਅਕਾਲ ਪੁਰਖ ਭਗਵਾਨ ਪਰਮੇਸ਼ਰ ਦੀ ਯਾਦ ਵਿੱਚ। ਜਿਸ ਵੇਲੇ 6.5 ਘੜੀਆਂ ਹੋਈਆਂ ਨੇ ਤੇ ਦੱਸਦੇ ਨੇ ਕਿ ਭਗਵਾਨ ਵਿਸ਼ਨੂੰ ਨਰੈਣ ਕਲਾ ਧਾਰ ਗਰੁੜ ਤੇ ਸਵਾਰ ਹੋ ਕੇ 6.5 ਘੜੀਆਂ ਤੋਂ ਬਾਅਦ ਨਾਮਦੇਵ ਜੀ ਕੋਲ ਪਹੁੰਚ ਕੇ ਕਹਿਣ ਲੱਗੇ ਕਿ ਨਾਮਦੇਵ, ਦੱਸ, ਤੇਰਾ ਕੀ ਹੁਕਮ ਆ? ਭਗਤਾ, ਤੂੰ ਕੀ ਚਾਹੁੰਦਾ? ਜੇ ਤੂੰ ਚਾਹਵੇਂ, ਜੇ ਤੂੰ ਚਾਹੁੰਦਾ, ਜੇ ਤੂੰ ਕਹਿੰਦਾ ਹੈ ਤੇ ਮੈਂ ਧਰਤੀ ਪਲਟ ਦਿਆਂ ਸਾਰੀ। ਇੱਕ ਵਾਰੀ ਦੱਸ ਦਿਆਂ ਕਿ ਮੇਰੇ ਭਗਤਾਂ ਨੂੰ ਤੰਗ ਕੀਤਿਆਂ ਕੀ ਹੁੰਦਾ ਆ। ਪਰ ਭਗਤ ਹੀ, ਜੇ ਤੇ ਕੋਈ ਮੇਰੇ ਵਰਗਾ ਹੁੰਦਾ ਤਾਂ ਉਹਨੇ ਕਹਿਣਾ ਸੀ, "ਕੱਢ ਦੇ ਭਾ ਚੰਗਿਆੜੇ ਇੱਕ ਵਾਰੀ ਤੇ ਇਹਨਾਂ ਨੂੰ ਦੱਸ ਦੇ ਵੀ ਕੀ ਹੁੰਦਾ ਰੱਬ।" ਪਰ ਨਹੀਂ, ਨਾਮਦੇਵ ਜੀ ਹੱਥ ਜੋੜ ਕੇ ਖਲੋ ਕੇ ਕਹਿਣ ਲੱਗੇ, "ਭਗਵਾਨ, ਧਰਤੀ ਨਾ ਪਲਟਿਓ, ਕੋਈ ਏਦਾਂ ਦੀ ਕਾਰਵਾਈ ਨਾ ਪਾਇਓ। ਕਸੂਰ ਤੇ ਮੁਹੰਮਦ ਬਿਨ ਤੁਗਲਕ ਦਾ ਆ। ਸਿਰਫ ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਭਗਵਾਨ ਇਹੋ ਬੇਨਤੀ ਆ ਕਿ ਆਹ ਜਿਹੜੀ ਗਊ ਆ, ਇਹਨੂੰ ਜੀਂਦਿਆਂ ਕਰ ਦਿਓ, ਬਸ ਇੰਨਾ ਹੀ ਬੜੀ ਤੁਹਾਡੀ ਕਿਰਪਾ ਹੈ। ਤੁਹਾਡਾ ਬੜਾ ਧੰਨਵਾਦ, ਤੁਸੀਂ ਮੇਰੇ ਗਰੀਬ ਦੀ ਫਰਿਆਦ ਸੁਣ ਕੇ, ਨਾ ਆਸਰੇ ਦੀ ਫਰਿਆਦ ਸੁਣ ਕੇ ਪਹੁੰਚੇ ਹੋ।" ਕਹਿਣ ਲੱਗੇ, "ਨਹੀਂ ਨਾਮਦੇਵ, ਤੂੰ ਜੋ ਵੀ ਮੂੰਹੋਂ ਕਹੇਂਗਾ ਮੈਂ ਤੇਰੇ ਬੋਲ ਪੂਰੇ ਕਰ ਦਿਆਂਗਾ।" ਕਹਿਣ ਲੱਗੇ ਕਿ ਭਗਵਾਨ, ਫਿਰ ਮੇਰੀ ਇਹੋ ਹੀ ਮੰਗ ਆ ਕਿ ਇਹ ਗਾਈਂ ਨੂੰ ਜੀਂਦੀ ਕਰ ਦਿੱਤੀ ਜਾਏ। ਦੱਸਦੇ ਨੇ ਕਿ ਗਾਈਂ 6.5 ਘੜੀਆਂ ਬਾਅਦ ਜੀਂਦੀ ਹੋ ਗਈ ਆ, ਜੀਵਤ ਹੋ ਗਈ ਆ। ਫਿਰ ਦੱਸਦੇ ਨੇ ਕਿ ਭਗਤ ਨਾਮਦੇਵ ਜੀ ਨੇ ਉਸ ਗਾਈਂ ਦਾ ਦੁੱਧ ਚੋਇਆ ਆ।
ਸੋ ਇਤਿਹਾਸ ਤੇ ਬੜਾ ਵੱਡਾ, ਮੇਰੀ ਔਕਾਤ ਨਹੀਂ ਕਿ ਮੈਂ ਕਿਸੇ ਕਥਾ ਨੂੰ ਵੀ ਪੂਰੇ ਤਰੀਕੇ ਨਾਲ ਦੱਸ ਸਕਾਂ, ਕਿਉਂਕਿ ਹਰੀ ਅਨੰਤ, ਹਰੀ ਕਥਾ ਅਨੰਤ ਆ। ਦੂਜਾ, ਅੱਜ ਤੱਕ ਰੱਬ, ਅੱਲਾਹ ਤਾਲਾ, ਅਕਾਲ ਪੁਰਖ, ਪਰਮੇਸ਼ਰ, ਖੁਦਾਵੰਦ ਦੇ ਨਾਂ ਤੇ, ਖੁਦਾ ਦੇ ਨਾਂ ਤੇ ਲੋਕਾਂ ਨੂੰ ਵਹਿਮ ਭਰਮ ਬਣਿਆ ਰਿਹਾ ਆ। ਕਹਿੰਦੇ ਕਿ ਹਰੀ ਅਨੰਤ, ਹਰੀ ਕਥਾ ਅਨੰਤ ਆ, ਕਿਉਂਕਿ ਉਹਦੇ ਭਗਤਾਂ ਦੀ ਗੱਲ ਹੀ ਹੁੰਦੀ ਹੈ, ਜਿੱਥੇ ਵੀ ਹੁੰਦੀ ਹੈ, ਉਹਦੇ ਭਗਤਾਂ ਦੇ ਥਰੂ ਹੀ ਹਰੀ ਦੀ ਸਿਫਤ ਹੁੰਦੀ ਹੈ। ਉਹਨਾਂ ਦੀ ਭਗਤਾਂ ਦੀ ਲੀਲਾ ਸੁਣਾ ਕੇ ਭਗਵਾਨ ਦੇ ਜਸ ਗਾਏ ਜਾਂਦੇ ਨੇ। ਸੋ ਦੱਸਦੇ ਨੇ ਕਿ ਇਸ ਕੌਤਕ ਤੋਂ ਬਾਅਦ ਜਿਸ ਵੇਲੇ ਮੁਹੰਮਦ ਬਿਨ ਤੁਗਲਕ ਆਪਣੇ ਮਹਿਲ 'ਚ ਗਿਆ, ਮੁਹੰਮਦ ਬਿਨ ਤੁਗਲਕ ਦੇ ਬੜੀ ਪੇਟ 'ਚ ਜ਼ਬਰਦਸਤ ਦਰਦ ਹੋਣ ਲੱਗ ਪਈ ਆ। ਫਿਰ ਦੱਸਦੇ ਨੇ ਆ ਕੇ ਕਿ ਮੁਹੰਮਦ ਬਿਨ ਤੁਗਲਕ ਨੇ ਨਾਮਦੇਵ ਜੀ ਕੋਲੋਂ ਮਾਫੀਆਂ ਮੰਗੀਆਂ ਨੇ। ਸੋ ਮੁਹੰਮਦ ਬਿਨ ਤੁਗਲਕ, ਮੇਰੇ ਕਹਿਣ ਦਾ ਮਤਲਬ ਹੈ ਕਿ ਹਾਰ ਗਏ ਨੇ। ਸੋ ਦੱਸਦੇ ਨੇ ਕਿ ਮੁਹੰਮਦ ਬਿਨ ਤੁਗਲਕ ਦਾ ਜਾਂ ਨਾਮਦੇਵ ਜੀ ਦੀ ਜੋ ਵੀ ਇਹ ਕਥਾ ਕਹਾਣੀ ਆ, ਇਹਨੂੰ ਲਿਖਿਆ ਆ ਹਜ਼ਰਤ ਨਿਜ਼ਾਮੁਦੀਨ, ਜਨਾਬ ਹਜ਼ਰਤ ਨਿਜ਼ਾਮੁਦੀਨ ਦੇ ਚੇਲੇ ਅਮੀਰ ਖੁਸਰੋ ਨੇ। ਉਹਨਾਂ ਦੀ ਲਿਖਤ ਦੇ ਅਨੁਸਾਰ ਇਹ ਕਥਾ ਮੈਂ ਸੁਣਾ ਰਿਹਾ। ਦੱਸਦੇ ਨੇ ਕਿ ਉਸ ਤੋਂ ਬਾਅਦ ਮੁਹੰਮਦ ਬਿਨ ਤੁਗਲਕ ਦੀ ਗੁੰਡਾਲ ਸਿੰਧ ਵਾਲੇ 1351 ਈਸਵੀ ਨੂੰ ਦੇਹਾਂਤ ਹੋ ਗਿਆ ਆ, ਮੌਤ ਹੋ ਗਈ ਆ, ਕਾਲ ਚਲਾਣਾ ਕਰ ਗਏ ਨੇ। ਸੋ ਤੇ ਭਗਤ ਨਾਮਦੇਵ ਜੀ ਅੱਜ ਵੀ ਅਮਰ ਨੇ, ਮਤਲਬ ਭਗਤਾਂ ਦੇ ਸ਼੍ਰੋਮਣੀ ਨੇ, ਭਗਤਾਂ ਦੇ ਸਰਤਾਜ ਨੇ। ਦੱਸਦੇ ਨੇ ਕਿ ਭਗਤ ਨਾਮਦੇਵ ਜੀ ਨੂੰ ਭਗਵਾਨ ਨੇ 72 ਵਾਰੀ ਦਰਸ਼ਨ ਦਿੱਤੇ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਸੋ ਅੱਜ ਇਹ ਸਾਡਾ ਭਗਤ ਸ੍ਰੀ ਨਾਮਦੇਵ ਜੀ ਦੀ ਜੀਵਨ ਕਥਾ ਦਾ ਨੌਵਾਂ ਭਾਗ ਸੀ। ਜਿੱਥੋਂ ਤੱਕ ਮੈਨੂੰ ਉਸ ਅਕਾਲ ਪੁਰਖ ਨੇ ਅਕਲ ਬੁੱਧੀ ਬਖਸ਼ੀ ਆ, ਉੱਥੋਂ ਤੱਕ ਹੀ ਮੈਂ ਸੁਣਾ ਸਕਦਾ। ਬਾਕੀ ਜੇ ਮੇਥੋਂ ਦੱਸਦਿਆਂ, ਬੋਲਦਿਆਂ, ਕਹਿੰਦਿਆਂ ਗਲਤੀ ਹੋ ਗਈ ਹੋਏ ਤੇ ਦਰਸ਼ਕ, ਸੁਣਨ ਵਾਲੇ, ਮੇਰੇ ਤੋਂ ਸਿਆਣੇ ਜਿਹੜੇ ਨੇ ਉਸਤਾਦ ਲੋਕ, ਇਹਨਾਂ ਸਾਰਿਆਂ ਦੇ ਚਰਨਾਂ 'ਚ ਮੈਂ ਹੱਥ ਜੋੜ ਕੇ ਮਾਫੀ ਮੰਗਣਾ। ਬਾਕੀ ਮੇਰਾ ਨੰਬਰ ਵੀ ਐਸ ਕਥਾ ਦੇ ਵਿੱਚ ਕਿਤੇ ਕਿਤੇ ਸਕਰੀਨ ਤੇ ਆਏਗਾ। ਜੇ ਮੇਰੀ ਕੋਈ ਗਲਤੀ ਆ ਤੇ ਮੈਂ ਪਹਿਲਾਂ ਹੀ ਮਾਫੀ ਮੰਗਣਾ, ਬਾਅਦ 'ਚ ਵੀ ਮਾਫੀ ਮੰਗਾਂਗਾ। ਹਾਂ, ਤੁਸੀਂ ਮੈਨੂੰ ਆਪਣੇ ਸੁਝਾਅ ਦੱਸ ਸਕੋ, ਸੁਝਾਅ ਦੱਸੋ, ਮੈਂ ਤੁਹਾਡੇ ਸੁਝਾਵਾਂ ਨੂੰ ਬੜੇ ਪਿਆਰ ਨਾਲ ਸੁਣਾਂਗਾ ਤੇ ਆਪਣੇ 'ਚ ਸੁਧਾਰ ਕਰਾਂਗਾ। ਬੋਲੀਏ ਭਗਤ ਨਾਮਦੇਵ ਜੀ ਦੀ ਜੈ, ਵਿਠਲ ਭਗਵਾਨ ਦੀ ਜੈ, ਵਿਸ਼ਨੂੰ ਭਗਵਾਨ ਜੀ ਦੀ ਜੈ, ਕ੍ਰਿਸ਼ਨ ਭਗਵਾਨ ਜੀ ਦੀ ਜੈ। ਸੋ ਇਹ ਕਥਾ ਇੱਥੇ